ਮੈਂ ਆਪ ਪਹਿਲੀ ਵਾਰੀ ਆਈ ਹਾਂ।
ਇੱਥੇ ਤੁਸੀਂ ਪਹਿਲੀ ਵਾਰ ਆਏ ਹੋ?
ਹਾਂਜੀ।
ਹਾਂਜੀ?
ਮੈਂ ਆਪ ਪਹਿਲੀ ਵਾਰੀ ਆਈ ਹਾਂ।
ਤੇ ਤੁਹਾਨੂੰ ਆਹ ਜਗ੍ਹਾ ਕਿਹਨਾਂ ਨੇ ਦੱਸੀ?
ਆਂਟੀ ਨੇ ਦੱਸਿਆ ਸੀ।
ਕਿਹੜੀ ਆਂਟੀ ਨੇ?
ਫੋਕਲ ਪੁਆਇੰਟ ਦੀ ਆਂਟੀ। ਠੀਕ।
ਤੁਹਾਨੂੰ ਇੰਨਾ ਪਤਾ ਵਾ ਇੱਥੇ ਲੁੱਟਾਂ ਖੋਹਾਂ ਤੁਸੀਂ ਪਹਿਲੇ ਮੰਨੇ ਸੀਗੇ?
ਯਾਰ, ਮੈਨੂੰ ਨਹੀਂ ਪਤਾ, ਮੈਨੂੰ ਪਤਾ ਹੁੰਦਾ ਤਾਂ ਮੈਂ ਇੱਥੇ ਕੀ ਕਰਨ ਆਉਂਦੀ?
ਇੱਥੇ ਲੋਕਾਂ ਦੇ ਫੋਨ ਖੋਹ ਹੁੰਦੇ ਆ, ਉਹਨਾਂ ਤੋਂ ਪੈਸੇ ਖੋਹ ਹੁੰਦੇ ਆ, ਮੋਟਰਸਾਈਕਲ ਇੱਥੋਂ ਲੋਕਾਂ ਦੇ ਖੋਹ ਹੋਏ ਆ ਕਾਫੀ ਵਾਰੀ।
ਪਰ ਤੁਸੀਂ ਬਾਰ-ਬਾਰ ਆਹੀ ਚੀਜ਼ਾਂ ਕਿਉਂ ਕਰਦੇ ਹੋ?
ਭਾਜੀ, ਮੈਂ ਨਹੀਂ ਆਉਂਗੀ, ਨਹੀਂ ਆਉਂਗੀ।
ਨਸ਼ਾ ਕੀ ਕਰਦੇ ਤੁਸੀਂ?
ਮੈਨੂੰ ਕਸਮ ਲੱਗੇ ਭਾਈ, ਮੈਂ ਕੋਈ ਨਸ਼ਾ ਨਹੀਂ ਕਰਦੀ ਬਾਹਮੇ ਚੱਕ।
ਨਹੀਂ, ਉਹ ਤਾਂ ਠੀਕ ਆ, ਪਰ ਵੈਸੇ ਫਿਰ ਤੁਹਾਨੂੰ ਕੀ ਮਜਬੂਰੀ ਹੋ ਗਈ, ਤੁਸੀਂ ਇੱਥੇ ਕੰਮ ਕਰਨ ਆ ਗਏ?
ਬੱਚਿਆਂ ਨੂੰ।
ਹਾਂਜੀ?
ਬੱਚਿਆਂ ਨੂੰ।
ਤੇ ਇਹ ਤੁਹਾਨੂੰ ਸਹੀ ਲੱਗਦਾ ਆ?
ਚਲੋ ਨਹੀਂ ਮੰਨਦੇ, ਨਹੀਂ ਸਹੀ ਲੱਗਦਾ।
ਤੁਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਨਾ, ਤੁਸੀਂ ਜਲੰਧਰ ਕੀ ਕਰਨ ਆਏ, ਇਹ ਦੱਸੋ ਪਹਿਲੇ ਤਾਂ।
ਜਲੰਧਰ ਮੇਰੀ ਮੈਰਿਜ ਹੋਈ ਸੀ।
ਹਾਂਜੀ।
ਮੇਰਾ ਹਸਬੰਡ ਨਾਲ ਤਲਾਕ ਹੋਇਆ, ਮੈਂ ਆਪਣੇ ਬੱਚੇ ਪਾਲਦੀ ਰਹੀ।
ਮਤਲਬ ਤੁਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ, ਜਲੰਧਰ ਤੁਹਾਡਾ ਵਿਆਹ ਹੋਇਆ, ਇਸ ਕਰਕੇ ਤੁਸੀਂ ਜਲੰਧਰ 'ਚ ਆ ਕੇ ਇੱਥੇ ਕੰਮ ਕਰਦੇ ਵੇ। ਤੇ ਮੰਨ ਲਓ ਏਡੀਆਂ ਝਾੜੀਆਂ ਦੇ ਵਿੱਚ ਤੁਹਾਡੇ ਹੀ ਕੋਈ ਸੱਪ ਲੜ ਜਾਵੇ ਫੇਰ?
ਹਾਂਜੀ।
ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਤੁਹਾਡੀ ਲਾਸ਼ ਕਿੱਥੇ ਪਈ ਹੈ।
ਹਾਂਜੀ।
ਉਹ ਚੀਜ਼ ਸਹੀ ਹੈ? ਦੱਸੋ ਮੈਨੂੰ।
ਨਹੀਂ ਸਹੀ।
ਫਿਰ ਤੁਸੀਂ ਵਾਰ-ਵਾਰ ਆਹ ਚੀਜ਼ਾਂ ਕਿਉਂ ਕਰਦੇ ਹੋ?
ਚਲੋ ਭਾਈ, ਗਲਤੀ ਹੋ ਗਈ।
ਤੁਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ, ਤੁਸੀਂ ਆਪਣਾ ਅੰਮ੍ਰਿਤਸਰ ਜਾ ਕੇ ਜੋ ਮਰਜ਼ੀ ਕਰੋ, ਜਲੰਧਰ ਦੇ ਵਿੱਚ ਤੁਸੀਂ ਇਦਾਂ ਕਾਹਤੋਂ ਕਰਦੇ ਹੋ ਆ ਕੇ?
ਚਲੋ ਭਾਈ, ਸੌਰੀ, ਹੁਣ ਨਹੀਂ ਹੋਊਗਾ, ਮੁੜ ਕੇ ਨਹੀਂ ਹੋਊਗਾ।
ਮੈਡਮ, ਹੁਣ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਾਲ ਕਰ ਦਈਏ?
ਭਾਜੀ, ਰਹਿਣ ਦਿਓ ਪਲੀਜ਼।
ਹਾਂਜੀ?
ਭਾਜੀ, ਰਹਿਣ ਦਿਓ।
ਫਿਰ ਤੁਸੀਂ ਮੈਮ ਇਦਾਂ ਨਾ ਨਾ ਕਰੋ।
ਭਾਜੀ, ਰਹਿਣ ਦਿਓ ਵੀਰੇ, ਭਾਜੀ, ਪਲੀਜ਼।
ਦੁਬਾਰਾ ਇੱਥੇ ਨਜ਼ਰ ਆਓਗੇ ਤੁਸੀਂ?
ਨਹੀਂ।
ਸੋ ਤੁਹਾਨੂੰ ਦੱਸ ਦਈਏ ਕਿ ਜਿਹੜੇ ਲੋਕੀ ਵੀ ਇਸ ਟਾਈਮ ਸਾਨੂੰ ਜਿਹੜੇ ਸੁਣਦੇ ਪਏ ਆ, ਦੇਖਦੇ ਪਏ ਆ ਲਾਈਵ ਤਸਵੀਰਾਂ ਦੇ ਵਿੱਚ, ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਲੜਕੀ ਹੈ ਅੰਮ੍ਰਿਤਸਰ ਦੀ ਰਹਿਣ ਵਾਲੀ ਹੈ ਤੇ ਇੱਥੇ ਆ ਕੇ ਜਲੰਧਰ ਸ਼ਹਿਰ ਦੇ ਵਿੱਚ ਜਿਹੜਾ ਇਹ ਕੰਮ ਕਰਦੀ ਪਈ ਹੈ। ਹੈਰਾਨਗੀ ਵਾਲੀ ਗੱਲ ਹੈ ਕਿ ਅੰਮ੍ਰਿਤਸਰ ਤੋਂ ਹੁਣ ਲੋਕੀ ਜਲੰਧਰ ਆਣੇ ਸ਼ੁਰੂ ਹੋ ਗਏ ਆ, ਕਿ ਜਲੰਧਰ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਇੰਨਾ ਕੁ ਜ਼ਿਆਦਾ ਸੁਸਤ ਹੋ ਗਿਆ ਕਿ ਉੱਥੇ ਦੇ ਲੋਕੀ ਜਿਹੜੇ ਹੁਣ ਉੱਠ ਕੇ ਇੱਥੇ ਆ ਕੇ ਕੰਮ ਕਰ ਰਹੇ ਆ। ਸੋ ਲਗਾਤਾਰ ਸਾਡੇ ਵੱਲੋਂ ਖਬਰਾਂ ਜਿਹੜੀਆਂ ਵਾ ਪ੍ਰਕਾਸ਼ਿਤ ਕੀਤੀਆਂ ਜਾਂਦੀਆਂ, ਲਗਾਤਾਰ ਪ੍ਰਸ਼ਾਸਨ ਨੂੰ ਜਿਹੜਾ ਆ ਦੱਸਿਆ ਜਾਂਦਾ ਸਾਡੇ ਵੱਲੋਂ ਕਿ ਇੱਥੇ ਜਿਹੜਾ ਆ ਦੇਹ ਵਪਾਰ ਦਾ ਇੱਥੇ ਜਿਹੜਾ ਕੰਮ ਚੱਲਦਾ। ਤੁਹਾਨੂੰ ਦੱਸ ਦਈਏ ਕਿ ਆਸੇ-ਪਾਸੇ ਲੋਕਾਂ ਦੀਆਂ ਜਿਹੜੀਆਂ ਸਾਨੂੰ ਕਾਫੀ ਕੰਪਲੇਂਟਾਂ ਆ ਰਹੀਆਂ ਸੀਗੀਆਂ ਕਿ ਜਿਹੜੀ ਇਹ ਲੜਕੀਆਂ ਇੱਥੇ ਕੰਮ ਕਰਦੀਆਂ, ਉਹਨਾਂ ਦੇ ਨਾਲ ਮੁੰਡੇ ਹੁੰਦੇ ਆ ਜਿਨ੍ਹਾਂ ਨੇ ਦਾਤਰ ਤੇ ਹਥਿਆਰ ਲਾਏ ਹੁੰਦੇ, ਉਸ ਤੋਂ ਬਾਅਦ ਲੋਕਾਂ ਦਾ ਜਿਹੜਾ ਫੋਨ ਖੋਹ ਲੈਂਦੇ ਆ ਤੇ ਜਿਹੜੇ ਪੈਸੇ ਆ ਉਹਨਾਂ ਤੋਂ ਜਿਹੜੇ ਖੋਹ ਲਿੱਤੇ ਜਾਂਦੇ ਆ, ਪਰ ਫਿਰ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਹਰਕਤ ਦੇ ਵਿੱਚ ਨਹੀਂ ਆਉਂਦਾ। ਲਗਾਤਾਰ ਫੋਕਲ ਪੁਆਇੰਟ ਦੇ ਨਜ਼ਦੀਕ ਜੇ ਗੱਲ ਕਰੀਏ, ਸਾਡੇ ਵੱਲੋਂ ਦੋ ਤਿੰਨ ਵਾਰੀ ਜਿਹੜੀ ਖਬਰਾਂ ਪ੍ਰਕਾਸ਼ਿਤ ਜਿਹੜੀਆਂ ਕਰ ਦਿੱਤੀਆਂ ਗਈਆਂ, ਪਰ ਫਿਰ ਵੀ ਜਿਹੜਾ ਇੱਥੇ ਬਿਲਕੁਲ ਵੀ ਇਸ ਚੀਜ਼ ਨੂੰ ਠੱਲ ਨਹੀਂ ਪੈ ਰਹੀ। ਹੈਰਾਨਗੀ ਵਾਲੀ ਗੱਲ ਹੈ ਕਿ ਕਦੋਂ ਜਿਹੜਾ ਇਹ ਦੇਹ ਵਪਾਰ ਦਾ ਜਿਹੜਾ ਕੰਮ ਹੈ ਬਿਲਕੁਲ ਬੰਦ ਹੋਏਗਾ। ਉੱਥੇ ਤੁਹਾਨੂੰ ਦੱਸ ਦਈਏ ਕਿ ਕਈ ਲੋਕਾਂ ਦਾ ਕਹਿਣਾ ਇਹ ਵੀ ਹੈ ਕਿ ਇਹ ਗਰੀਬ ਤਬਕੇ ਦੇ ਲੋਕ ਹੈ, ਇਹਨਾਂ ਨੂੰ ਤੁਸੀਂ ਨਾ ਤੰਗ ਕਰੋ ਜਾਂ ਇਦਾਂ ਨਾ ਚੀਜ਼ਾਂ ਕਰੋ। ਪਰ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਨਾਲ ਕਈ ਮੁੰਡੇ ਉਹ ਹੁੰਦੇ ਨੇ ਜਿਨ੍ਹਾਂ ਨੇ ਦਾਤਰ ਲਾਏ ਹੁੰਦੇ ਆ। ਪਹਿਲੇ ਲੜਕੀ ਸਾਹਮਣੇ ਆਉਂਦੀ ਆ, ਉਸ ਤੋਂ ਬਾਅਦ ਮੁੰਡੇ ਹਥਿਆਰ ਲੈ ਕੇ ਦੂਜੇ ਬੰਦੇ ਨੂੰ ਜਿਹੜਾ ਘੇਰ ਲੈਂਦੇ ਆ, ਉਹ ਬਾਈਕ ਵੀ ਖੋਹ ਲਿੱਤੀ ਜਾਂਦੀ ਹੈ ਤੇ ਫੋਨ ਵੀ ਜਿਹੜੇ ਆ ਖੋਹ ਲਿੱਤੇ ਜਾਂਦੇ ਆ। ਇਸ ਤਰ੍ਹਾਂ ਦੀਆਂ ਜਿਹੜੀਆਂ ਲੜਕੀਆਂ ਹੈ, ਉਹ ਪਹਿਲੇ ਤਾਂ ਮੁੰਡਿਆਂ ਨੂੰ ਆਪਣੇ ਵੱਲ ਝਾਂਸਾ ਦੇ ਕੇ ਬੁਲਾਉਂਦੀਆਂ ਨੇ, ਉਸ ਤੋਂ ਬਾਅਦ ਜਿਹੜੀਆਂ ਵਾਰਦਾਤਾਂ ਨੂੰ ਜਿਹੜਾ ਅੰਜਾਮ ਦਿੱਤਾ ਜਾਂਦਾ ਹੈ। ਜਲੰਧਰ ਸ਼ਹਿਰ ਦੇ ਵਿੱਚ ਲਗਾਤਾਰ ਜਿਹੜੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ, ਪਰ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਤੋਂ ਲੜਕੀ ਇੱਥੇ ਆਈ ਹੈ ਤੇ ਇਹ ਜਿਹੜੀਆਂ ਸਾਰੀਆਂ ਇੱਥੇ ਚੀਜ਼ਾਂ ਕਰਦੀ ਪਈ ਹੈ। ਆਖਿਰ ਕਦੋਂ ਤੱਕ ਜਿਹੜਾ ਇਹ ਕੰਮ ਇਸੇ ਤਰ੍ਹਾਂ ਇੱਥੇ ਚੱਲਦਾ ਰਹੂਗਾ ਤੇ ਜਲੰਧਰ ਨੂੰ ਸਮਾਰਟ ਸਿਟੀ ਦਾ ਜਿਹੜਾ ਦਰਜਾ ਆ ਆਖਿਰ ਕਦੋਂ ਇਸੇ ਤਰ੍ਹਾਂ ਮਿਲਦਾ ਰਹੇਗਾ? ਦੇਖਣ ਵਾਲੀ ਗੱਲ ਹੁਣ ਇਹ ਵੀ ਹੈ, ਮੈਂ ਵੀ ਇੱਕ ਮਿੰਟ।
ਭਾਈ, ਫੇਸ ਨਹੀਂ ਮੈਂ ਦਿਖਾ।
ਦੇਖਣ ਵਾਲੀ ਗੱਲ ਹੁਣ ਇਹ ਵੀ ਹੈ ਕਿ ਕਿੰਨੀ ਜਲਦੀ ਜਿਹੜੀ ਇਸ ਚੀਜ਼ ਨੂੰ ਰੋਕ ਲੱਗੇਗੀ। ਉੱਥੇ ਹੀ ਤਸਵੀਰਾਂ ਤੁਹਾਨੂੰ ਦੂਜੇ ਬੰਨੇ ਵੀ ਦਿਖਾ ਦਿੰਦੇ ਹਾਂ ਕਿ ਮੈਟ ਵਿਛਾਇਆ ਹੈ।
ਉੱਥੇ ਤੁਹਾਨੂੰ ਦੱਸ ਦਈਏ ਕਿ ਮੈਟ ਜਿਹੜਾ ਵਿਛਾਇਆ ਹੋਇਆ ਕਿਸ ਤਰ੍ਹਾਂ ਝਾੜੀਆਂ ਦੇ ਅੰਦਰ ਤੁਸੀਂ ਦੇਖ ਸਕਦੇ ਹੋ, ਇੱਥੇ ਜਿਹੜਾ ਆ ਦੇਹ ਵਪਾਰ ਦਾ ਜਿਹੜਾ ਕੰਮ ਹੈ ਲਗਾਤਾਰ ਕੀਤਾ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ 7-8 ਜਿਹੜੀਆਂ ਲੜਕੀਆਂ ਹੈ ਇੱਥੇ ਲਗਾਤਾਰ ਕੰਮ ਕਰਦੀਆਂ ਤੇ ਇਹਨਾਂ ਦੀ ਜਿਹੜੀ ਇੱਕ ਲੇਡੀਜ਼ ਹੈ, ਜਿਹੜੀ ਬੁੱਢੀ ਜੀ ਹੈ, ਜੋ ਇੱਥੇ ਦੇਹ ਵਪਾਰ ਦਾ ਕੰਮ ਚਲਾਉਂਦੀ ਹੈ। ਤੁਹਾਨੂੰ ਦੱਸ ਦਈਏ ਕਿ ਪ੍ਰਵਾਸੀ ਹੀ ਨਹੀਂ, ਜੇ ਉੱਥੇ ਹੀ ਗੱਲ ਕਰੀਏ ਪ੍ਰਵਾਸੀਆਂ ਦੇ ਨਾਲ ਨਾਲ ਜੇ ਗੱਲ ਕਰੀਏ ਹੁਣ ਪੰਜਾਬ ਦੀਆਂ ਲੜਕੀਆਂ ਨੂੰ ਵੀ ਇਹਨਾਂ ਨੇ ਆਪਣਾ ਸ਼ਿਕਾਰ ਬਣਾਉਣਾ ਸ਼ੁਰੂ ਕਰਤਾ ਤੇ ਜਿਹੜਾ ਗਰੋਹ ਆਪਣਾ ਪੂਰਾ ਤਿਆਰ ਕਰਨਾ ਸ਼ੁਰੂ ਕਰਤਾ। ਆਸੇ-ਪਾਸੇ ਦਿਖਾ ਦਿੰਦੇ ਆ ਕਿ ਸਾਰੇ ਬੰਨੇ ਜਿਹੜੀ ਝਾੜੀਆਂ ਹੈ, ਕਿਸ ਤਰ੍ਹਾਂ ਇਸ ਝਾੜੀਆਂ ਦੇ ਵਿੱਚ ਜਿਹੜਾ ਕੰਮ ਚੱਲ ਰਿਹਾ। ਸੱਜੇ ਬੰਨੇ ਫੈਕਟਰੀ ਹੈ, ਲੋਕਾਂ ਦਾ ਘਰ ਹੈ, ਜਿਨ੍ਹਾਂ ਦਾ ਘਰ ਹੈ ਉਹਨਾਂ ਵੱਲੋਂ ਬਾਰ-ਬਾਰ ਸਾਨੂੰ ਜਿਹੜਾ ਕਿਹਾ ਜਾ ਰਿਹਾ ਸੀਗਾ ਕਿ ਤੁਸੀਂ ਪਲੀਜ਼ ਇੱਥੇ ਆਏ ਕਵਰੇਜ ਕਰੋ ਤਾਂ ਕਿ ਸਾਨੂੰ ਜਿਹੜੀਆਂ ਦਿੱਕਤਾਂ ਹੁੰਦੀਆਂ, ਕਿਉਂਕਿ ਸਾਡੀਆਂ ਵੀ ਲੜਕੀਆਂ ਕੋਠੇ ਤੋਂ ਚੜ੍ਹਦੀਆਂ ਤੇ ਕਈ ਵਾਰੀ ਕੋਠੇ ਤੋਂ ਦੇਖਣ ਨੂੰ ਮਿਲਦਾ ਕਿ ਇੱਥੇ ਕਿਸ ਤਰ੍ਹਾਂ ਜਿਹੜਾ ਕੰਮ ਚੱਲਦਾ ਪਿਆ। ਸੋ ਤੁਹਾਨੂੰ ਦੱਸ ਦਈਏ ਕਿ ਖਬਰ ਪ੍ਰਕਾਸ਼ਿਤ ਕਰਨ ਦਾ ਸਾਡਾ ਜਿਹੜਾ ਮੇਨ ਮੋਟਿਵ ਸੀਗਾ ਉਹ ਇਹ ਸੀਗਾ ਕਿ ਪ੍ਰਸ਼ਾਸਨ ਨੂੰ ਇਸ ਜਿਹੜੀਆਂ ਗੈਰ ਕਾਨੂੰਨੀ ਜਿਹੜੀਆਂ ਗਤੀਵਿਧੀਆਂ ਹੋ ਰਹੀਆਂ, ਪ੍ਰਸ਼ਾਸਨ ਜਿਹੜਾ ਇਸ ਵੱਲ ਵੀ ਧਿਆਨ ਮਾਰੇ। ਪ੍ਰਸ਼ਾਸਨ ਨੂੰ ਇੱਕ ਸੂਚਿਤ ਕਰਨ ਲਈ ਸਾਡੇ ਵੱਲੋਂ ਜਿਹੜੀ ਇਹ ਖਬਰ ਕੀਤੀ ਗਈ ਸੀਗੀ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਕਿੰਨੀ ਜਲਦੀ ਜਿਹੜਾ ਪ੍ਰਸ਼ਾਸਨ ਹੈ ਐਕਟਿਵ ਹੁੰਦਾ ਹੈ ਤੇ ਇੱਥੇ ਜਿਹੜਾ ਦੇਹ ਵਪਾਰ ਦਾ ਕੰਮ ਚੱਲ ਰਿਹਾ ਤੇ ਆਸੇ-ਪਾਸੇ ਲੋਕਾਂ ਨੂੰ ਜਿਹੜਾ ਖਾਸੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜਿਹੜੀ ਛੀਨਾ ਝਪਟੀ ਵੀ ਇਹਨਾਂ ਕਰਕੇ ਜਿਹੜੀ ਬਹੁਤ ਜ਼ਿਆਦਾ ਵੱਧ ਰਹੀ ਹੈ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਪ੍ਰਸ਼ਾਸਨ ਕਿੰਨੀ ਜਲਦੀ ਇਹਨਾਂ ਉੱਤੇ ਰੋਕ ਲਾਉਂਦਾ ਹੈ। ਸੋ ਇਸੇ ਤਰ੍ਹਾਂ ਅਸੀਂ ਜਿਹੜੀਆਂ ਖਬਰਾਂ ਲਗਾਤਾਰ ਪ੍ਰਕਾਸ਼ਿਤ ਜਿਹੜੀਆਂ ਕਰਦੇ ਰਵਾਂਗੇ ਤੇ ਪ੍ਰਸ਼ਾਸਨ ਨੂੰ ਦੱਸਦੇ ਰਵਾਂਗੇ ਕਿ ਕਿੱਥੇ ਕਿਹੜੀ ਚੀਜ਼ ਹੋ ਰਹੀ ਹੈ, ਕਿੱਥੇ ਕਿਹੜੀ ਚੀਜ਼ ਨਹੀਂ ਹੋ ਰਹੀ, ਤਾਂ ਕਿ ਅਸੀਂ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਇਕੱਠੇ ਤੁਰ ਕੇ ਜਿਹੜਾ ਜਲੰਧਰ ਨੂੰ ਸਮਾਰਟ ਸਿਟੀ ਦਾ ਦਰਜਾ ਜਿਹੜਾ ਦਿੱਤਾ ਗਿਆ, ਵਾਕਈ ਉਹਨੂੰ ਜਿਹੜਾ ਜਲੰਧਰ ਸਮਾਰਟ ਸਿਟੀ ਬਣਾ ਦਈਏ। ਤਦ ਤੱਕ ਲਈ ਹੁਣ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ Gurdeep Singh, ਯੁਵਾ ਸਵੇਰਾ ਟੀਵੀ, ਜਲੰਧਰ।